ਤੁਹਾਡਾ ਆਪਣਾ ਚੈਨਲ SS News Punjab, ਸਹੀ ਖਬਰ ਦੇਣ ਵਾਲਾ ਚੈਨਲ। ਕਿਸਾਨ ਯੂਨੀਅਨ ਪੰਜਾਬ ਵੱਲੋਂ ਕਾਦੀਆਂ 'ਚ ਧਰਨਾ ਦਿੱਤਾ ਗਿਆ। ਵੱਖ-ਵੱਖ ਕਿਸਾਨ ਯੂਨੀਅਨ ਪੰਜਾਬ 'ਚ ਧਰਨਾ ਦਿੱਤਾ ਗਿਆ। ਸੈਂਟਰ ਸਰਕਾਰ, ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਕਿਸਾਨਾਂ ਨੇ ਆਪਣਾ ਦੁੱਖ ਸੁਣਾਇਆ। ਬਹੁਤ ਵੱਡੀ ਮਾਤਰਾ 'ਚ ਕਿਸਾਨ ਹਾਜ਼ਰ ਸੀ। ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਆਪਣੇ ਸ਼ਹਿਰ ਅਤੇ ਪਿੰਡਾਂ 'ਚ ਧਰਨੇ ਮਾਰੇ ਦੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋਈ। ਬਿਮਾਰ ਲੋਕਾਂ ਨੂੰ ਜਾਣ ਦਿੱਤਾ ਗਿਆ, ਪੜ੍ਹਾਈ ਕਰਨ ਵਾਲੇ ਬੱਚਿਆਂ ਨੂੰ ਜਾਣ ਦਿੱਤਾ ਗਿਆ। ਕਿਸਾਨ ਆਗੂਆਂ ਨੇ ਦੱਸਿਆ ਗਿਆ ਨਵਜੋਤ ਸਿੰਘ ਬਾਜਵਾ, ਬਲਬੀਰ ਸਿੰਘ ਬਿੱਲਾ, ਸਾਬਕਾ ਮੈਂਬਰ ਸਰਪੰਚ ਭਗਵਾ, ਅਮਰਜੀਤ ਸਿੰਘ ਭੈਣੀ ਅਤੇ ਹੋਰ ਬਹੁਤ ਸਾਰੇ ਕਿਸਾਨ ਸਨ।
ਉਹਦੇ ਪੱਖ ਵਿੱਚ ਅਸੀਂ ਇੱਥੇ ਬੈਠੇ ਹਾਂ, ਜੋ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਸੀ ਕਾਫੀ ਦਿਨ ਪਹਿਲਾਂ, ਜੋ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ, ਹਰ ਵਰਗ ਦੇ ਲੋਕਾਂ ਵਾਸਤੇ ਜੋ ਇਹ ਕਾਲ ਦਿੱਤੀ ਸੀ, ਕਿਉਂਕਿ ਕਿਸਾਨ ਜੇ ਮਰਦਾ ਤੇ ਨਾਲ ਹੋਰ ਵਰਗ ਦੇ ਲੋਕਾਂ ਨੂੰ ਬਹੁਤ ਘਾਟਾ ਪੈਂਦਾ ਹੈ, ਟਰਾਂਸਪੋਰਟ ਨਾਲ, ਵਪਾਰੀਆਂ ਨੂੰ। ਉਹਨਾਂ ਦੇ ਪੱਖ ਵਿੱਚ ਅਸੀਂ ਅੱਜ ਕਾਲ ਦਿੱਤੀ ਕਾਫੀ ਦਿਨ ਪਹਿਲਾਂ ਤੇ ਅੱਜ ਅਸੀਂ ਪੰਜਾਬ ਬੰਦ ਕੀਤਾ, ਰੇਲਾਂ ਬੰਦ ਆ, ਹੋਰ ਜਿਹੜੀਆਂ ਸਰਾਵਾਂ ਨਾਲ ਜੈਸੇ ਮੈਡੀਕਲ ਸਟੋਰ ਉਹ ਖੁੱਲ੍ਹੇ ਰਹਿਣਗੇ, ਐਂਬੂਲੈਂਸ ਜਾਏਗੀ, ਹੋਰ ਵੀ ਕੋਈ ਮਾੜੇ ਚੰਗੇ ਕੰਮ ਤੇ ਜਾਣਾ ਕਿ ਵਿਆਹ ਸ਼ਾਦੀ ਵਾਲੀ ਗੱਡੀ ਆ, ਉਹਨੂੰ ਨਹੀਂ ਰੋਕਦੇ, ਬਾਕੀਆਂ ਨੂੰ ਅਸੀਂ ਸਭ ਨਾਲ ਰੋਕਦੇ ਆ।
ਸਰਦਾਰਨੀ ਜਿਹੜੀ ਸੀ, ਉਹਨਾਂ ਕੋਲ ਹੁਣ ਤਕੜੇ ਹੋ ਕੇ ਪੰਜ ਸੱਤ ਨਾਅਰੇ ਮਾਰਨੇ ਆ ਤੇ ਪੂਰਾ ਜ਼ੋਰ ਜੋਸ਼ ਦੇ ਨਾਲ ਨਾਅਰੇ ਮਾਰਨੇ ਆ। ਇਸ ਕਰਕੇ ਮੇਰੇ ਨਾਲੋਂ ਵੱਧ ਤੁਹਾਡੀ ਆਵਾਜ਼ ਹੋਣੀ ਚਾਹੀਦੀ ਆ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ। ਭਗਤ ਸੁਖਕਰਨ ਸਿੰਘ ਤੇਰੀ ਸੋਚ ਤੇ, ਸੁਖਕਰਨ ਸਿੰਘ ਤੇਰੀ ਸੋਚ ਤੇ। ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤਾ ਬੁੱਚੜ ਮੁਰਦਾਬਾਦ! ਭਗਵੰਤਾ ਬੁੱਚੜ ਮੁਰਦਾਬਾਦ! ਸਰਕਾਰਾਂ ਤੇ ਨਾ ਆਸ ਕਰੋ, ਸਰਕਾਰਾਂ ਤੇ ਨਾ ਝਾਕ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ। ਸਾਡੇ ਹੱਕ, ਸਾਡੇ ਹੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਲੜੇਗਾ ਵੀ ਕਿਹਦੇ ਬਰਖਲਾਫ? ਕਿਸੇ ਦੇ ਕਤਲ ਨਹੀਂ ਕਰੇਗਾ, ਉਹ ਜ਼ੁਲਮ ਦੇ ਬਰਖਲਾਫ ਲੜੇਗਾ। ਮੇਰਾ ਸਿੱਖ ਕਿਰਤੀ ਵੀ ਹੋਏਗਾ, ਕਿਰਤ ਬਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਏਂਦਾ, ਉਹ ਕਿਰਤੀ ਵੀ ਹੋਵੇਗਾ। ਤੇ ਮੇਰਾ ਸਿੱਖ, ਜਿਨ੍ਹਾਂ ਨੂੰ ਇਹ ਲੋਕ ਸ਼ੂਦਰ ਕਹਿੰਦੇ ਹੈਗੇ ਨੇ ਕਿ ਦੂਜਿਆਂ ਦੀ ਸੇਵਾ ਕਰੇਗਾ, ਮੇਰਾ ਸਿੱਖ ਸਾਧ ਸੰਗਤ ਵਿੱਚ ਜਾ ਕੇ ਉਹ ਕੰਮ ਕਰੇਗਾ ਜਿਨ੍ਹਾਂ ਨੂੰ ਇਹ ਲੋਕ ਸ਼ੂਦਰ ਕਹਿੰਦੇ ਹੈਗੇ ਨੇ। ਗੁਰੂ ਨਾਨਕ ਸਾਹਿਬ ਦਾ ਸਿਧਾਂਤ ਜਦ ਸਿੱਖਾਂ ਨੇ ਅਪਣਾਇਆ ਤੇ ਸਾਡੇ ਵਿੱਚ ਇਹ ਕੀ ਚੀਜ਼ ਆਈ ਹੈਗੀ ਹੈ? ਨਿਡਰਤਾ। ਇਹੋ ਅਸੀਂ ਡਾਂਗ ਚੁੱਕਣ ਤੋਂ ਡਰਦੇ ਹੁੰਦੇ ਸੀ, ਅਸੀਂ ਹੱਥ ਵਿੱਚ ਸ਼ਸਤਰ ਫੜਨ ਤੋਂ ਡਰਦੇ ਹੁੰਦੇ ਸੀ। ਅੱਜ ਤੁਸੀਂ ਵੇਖੋ, ਸਾਨੂੰ ਗੁਰੂ ਨਾਨਕ ਸਾਹਿਬ ਨੇ ਲਿਆ ਕੇ ਕਿੱਥੇ ਖੜਾ ਕਰ ਦਿੱਤਾ ਹੈਗਾ। ਗੁਰੂ ਸਾਹਿਬ ਨੇ, ਛੇਵੇਂ ਪਾਤਸ਼ਾਹ ਨੇ ਜਦ ਲੜਾਈਆਂ ਲੜੀਆਂ, ਲੜਦਿਆਂ ਲੜਦਿਆਂ ਦਸਮ ਪਾਤਸ਼ਾਹ ਦੀਆਂ ਲੜਾਈਆਂ ਹੋਈਆਂ, ਉਦੋਂ ਬਾਅਦ ਆਪਾਂ ਆ ਜਾਈਏ ਬੰਦੇ ਬਹਾਦਰ ਤੇ। ਟਾਈਮ ਆਪਣੇ ਕੋਲ ਬਹੁਤ ਜ਼ਿਆਦਾ ਨਹੀਂ ਹੈਗਾ। ਬੰਦਾ ਬਹਾਦਰ ਨੂੰ ਜਦ ਗੁਰੂ ਸਾਹਿਬ ਜੀ ਨੇ ਤੀਰ ਬਖਸ਼ੇ ਨੇ ਤੇ ਉਹਨੂੰ ਨਾਲ ਇਹ ਗੱਲ ਕਹੀ ਹੈਗੀ ਏ ਕਿ ਤੂੰ ਪੰਜਾਬ ਵਿੱਚ ਜਿਹੜੇ ਵਸਦੇ ਕਿਸਾਨ ਮਜ਼ਦੂਰ ਨੇ, ਉਹਨਾਂ ਦਾ ਸਾਥ ਜ਼ਰੂਰ ਦੇਣਾ ਹੈਗਾ। ਤੇ ਗੁਰੂ ਸਾਹਿਬ ਨੇ ਜਦ ਉਹਨੂੰ ਤੀਰ ਦਿੱਤੇ, ਉਹਨੇ ਆ ਕੇ ਸਰਹੰਦ ਤੇ ਹਮਲਾ ਕੀਤਾ ਹੈਗਾ। ਹਮਲਾ ਕਰਨ ਤੋਂ ਬਾਅਦ ਜਦ ਸਭ ਤੋਂ ਪਹਿਲੇ ਮੁੱਖ ਮੰਤਰੀ ਬਾਬਾ ਬਾਜ ਸਿੰਘ ਗੱਦੀ ਉੱਤੇ ਬੈਠਦੇ ਨੇ, ਮੁੱਖ ਮੰਤਰੀ ਬਣਦੇ ਹੈਗੇ ਨੇ। ਉਹ
पंजाब सरकार वो दल्लेवाल जी को तबीयत का समझो, बूझो, उनका क्या होता है, ये भी कहता है। दिल्ली तो नहीं आता है और दिल्ली सरकार का तो उनका काम नहीं है, ये हरियाणा सरकार का काम है, ये पंजाब सरकार का काम है, लेकिन वो नहीं आते हैं। ऐसे हमारा किसानों का स्थिति है। हम धरना देते हैं, भूख हड़ताल में बैठे हैं, तो सरकार नहीं मानते हैं। तो मैं दो तीन बात से मेरा बात खत्म करता हूँ। तो हम लोग जो मांग करते हैं, वो मांग को हम जब इलेक्शन आएगा तो इलेक्शन से भी हम लोग बोलेंगे, इलेक्शन से भी हम लोग बोलेंगे, किसान काम वो लोग जो तुम लोग जो नहीं करेंगे तो हम लोग तुमको वोट नहीं देंगे।
ਬੋਲੇ ਸੋ ਨਿਹਾਲ।
तो ऐसे नहीं बोलेंगे तो वो सरकार बोलेगा। और कुछ नेता लोग भी बोलते हैं कि जो भी सरकार आएगा हम लोग आंदोलन करेंगे। कितना दिन आंदोलन करेंगे? मेरे उम्र 70 हो गई है, मैं आज के 40-45 35 साल संगठन करता हूँ। उड़ीसा में 35 साल संगठन से जुड़ा हूँ, 35-40 साल संगठन से जुड़ा हूँ। लेकिन वो बोलते हैं कि वो किसान लोग आएंगे, वो धरना देंगे, वो क्या करेंगे? वो लोग तो हम लोगों को फिर वोट देंगे, हम तो मंत्री बनाएंगे, हम तो सरकार बनाएंगे। वो लोग चिल्लाते रहेंगे, चिल्लाते रहेंगे, चिल्लाते रहेंगे। हम लोग जब, मैं दोबारा कहना चाहता हूँ कि जब इलेक्शन आएगा, जब वोट आएगा, तो हम लोग कौन कौन असुविधा में चलते गुजरते रहते हैं, हम लोग उसी समय उनको नहीं डांटते, नहीं कहते हैं, तो उन लोग हमारा बात भी नहीं सुनते। तो मैं ऐसे बोलकर मेरा बात यहीं रखूंगा। टूटा फूटा हिंदी आता है, मेरा बात यही कहने से मैं मेरा अभी रखता हूँ जी।
ਨਾਂ ਤੇ?
ਮੈਂ ਬਲਵਿੰਦਰ ਸਿੰਘ ਕੋਟਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਮੱਕਾ ਜ਼ੋਨ ਦਾ ਸਕੱਤਰ ਬੋਲਦਾ ਜੀ। ਅੱਜ ਜਿਹੜੀ ਸਾਡੀ ਦੋਵਾਂ ਫੋਰਮਾਂ ਦਾ ਸਾਂਝਾ ਮੋਰਚਾ ਸ਼ੰਭੂ, ਖਨੌਰੀ ਤੇ ਡੱਬਵਾਲੀ ਤੇ ਚੱਲ ਰਿਹਾ, ਉਹਨਾਂ ਦੇ ਸਬੰਧ ਵਿੱਚ ਸਾਡੇ ਦੋਵਾਂ ਫੋਰਮਾਂ ਵੱਲੋਂ ਐਲਾਨ ਹੈ ਕਿ ਅੱਜ ਦੀ 30 ਤਰੀਕ ਨੂੰ ਬੰਦ ਦਾ ਸੱਦਾ। ਉਹਦੇ ਤੇ ਅਸੀਂ ਅੱਜ ਕਾਦੀਆਂ ਚੌਂਕ ਥਾਣਾ ਮੱਲ ਕੇ ਬੈਠੇ, ਜੋ ਕਿ ਸਾਡੀ ਜਥੇਬੰਦੀ ਵੱਲੋਂ ਡਿਊਟੀ ਲਈ ਗਈ ਹੈ। ਬਾਕੀ ਸਾਨੂੰ ਸਾਰੇ ਕਾਦੀਆਂ ਦਾ, ਹੋਰ ਵੀ ਰੇਹੜੀ ਫੜ੍ਹੀ ਵਾਲੇ, ਜਿੰਨੇ ਵੀ ਮਤਲਬ ਸਰਕਾਰੀ ਅਦਾਰੇ, ਡੀਸੀ ਤੋਂ ਲੈ ਕੇ ਥੱਲੇ ਤੱਕ, ਸਾਰਿਆਂ ਦਾ ਸਹਿਯੋਗ, ਬਹੁਤ ਵੱਡਾ ਹੁੰਗਾਰਾ ਮਿਲ ਰਿਹਾ।
ਨਾਂ ਹੈ ਤੇ ਅੱਜ ਧਰਨਾ ਜਿਹੜਾ ਕਿਸ ਗੱਲ ਦਾ ਦਿੱਤਾ ਗਿਆ?
ਮੇਰਾ ਨਾਮ ਬਲਬੀਰ ਸਿੰਘ ਭੈਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਬਾਬਾ ਮੱਕਾ ਜੀ। ਅੱਜ ਇਸ ਵੇਲੇ ਤੇ ਧਰਨਾ ਲਾਇਆ ਜੀ, ਜਿਸ ਤਰ੍ਹਾਂ ਸਾਡੇ ਸਾਰੇ ਪਿਛਲੇ 11 ਮਹੀਨਿਆਂ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਬੈਠੇ ਹਾਂ ਤੇ ਕਾਫੀ ਵੱਡੇ ਸਾਡੇ ਨੁਕਸਾਨ ਵੀ ਹੋਏ ਨੇ। ਤੇ ਜਿਹੜੀਆਂ ਸਰਕਾਰਾਂ ਨੇ ਬੀਜੇਪੀ ਦੀਆਂ, ਇਹ ਇੰਨੀਆਂ ਬੋਲੀਆਂ ਨੇ, ਸਾਡੀ ਕੋਈ ਆਵਾਜ਼ ਨਹੀਂ ਸੁਣਦੀਆਂ। ਅਸੀਂ ਬੈਠੇ ਸੀਗੇ, ਉਹਦੇ ਵਿਚਾਰ ਦੇ ਵਿੱਚ ਸਾਡੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਕਿ ਜਿਸ ਤਰ੍ਹਾਂ ਇਹ ਕਹਿੰਦੇ ਕਿ ਖਾਲੀ ਹੈ, ਕਿਸਾਨ ਟਰੈਕਟਰ ਲੈ ਕੇ ਜਾਂਦੇ, ਇਹਦੇ ਵਿੱਚ ਅਸਲਾ ਵਾ, ਇਹਦੇ ਵਿੱਚ ਡਾਂਗਾਂ ਨੇ, ਸੋਟੇ ਨੇ, ਦਾਤਰ ਨੇ ਤੇ ਸਾਨੂੰ ਖਤਰਾ ਹੈ ਦਿੱਲੀ ਨੂੰ। ਉਹਦੇ ਬੇਸ ਤੇ ਸਾਡੇ ਆਗੂਆਂ ਨੇ ਫੈਸਲਾ ਕੀਤਾ ਕਿ ਹੁਣ ਅਸੀਂ ਖਾਲੀ ਜਾਵਾਂਗੇ, ਖਾਲੀ ਹੱਥੀਂ ਜਾਵਾਂਗੇ ਤੇ ਪੈਦਲ ਜਾਵਾਂਗੇ। ਅਸੀਂ ਐਲਾਨ ਕੀਤਾ ਕਿ ਸਾਨੂੰ ਪੈਦਲ ਜਾਣ ਵਾਸਤੇ ਰਸਤਾ ਦਿੱਤਾ ਜਾਵੇ, ਅਸੀਂ ਪੈਦਲ ਜਾਂਦੇ ਹਾਂ। ਤੇ ਜਿੱਦਣ ਅਸੀਂ ਖਾਲੀ ਜਾਣ ਦੀ ਤਿਆਰੀ ਕੀਤੀ ਆ, ਉਦੋਂ ਸਾਨੂੰ ਆਂਸੂ ਗੈਸ
ਗੋਲੇ ਆਈਸੀਐਸ ਵੱਲੋਂ ਵੱਡੇ ਵੱਡੇ, ਫਿਰ ਮਿਰਚਾਂ ਪਾ ਕੇ ਤੇ ਸਾਡੀਆਂ ਅੱਖਾਂ ਦੇ ਵਿੱਚ ਪਾਈਆਂ, ਜਿਹੜੇ ਪਹਿਲੇ ਜਥੇ ਦੇ ਵਿੱਚ ਮੈਂ ਵੀ ਨਾਲ ਸੀ। ਤੇ ਸਾਡੇ ਪਹਿਲੇ ਦਿਨ ਹੀ 25 ਬੰਦੇ ਜਿਹੜੇ ਉਹ ਫੱਟੜ ਹੋਏ ਸਨ, ਜਿੱਥੇ ਗਿਆ ਮੇਰੇ ਵੀ ਇੱਥੇ ਇੱਕ ਬੰਬ ਇੱਕ ਵੱਜਿਆ ਸੀਗਾ। ਮਤਲਬ ਇਹ ਇੰਨੀਆਂ ਗੋਲੀਆਂ ਸਰਕਾਰਾਂ ਜਿਹੜੀਆਂ ਸੁਤੰਤਰ ਕਰਦੀਆਂ ਨੇ, ਜਿਹੜੇ ਬਾਰਡਰ ਸਾਨੂੰ ਚਾਈਨਾ ਦੇ ਬਾਰਡਰ ਨਹੀਂ ਚਾਹੀਦੇ, ਪਾਕਿਸਤਾਨ ਦੇ ਚਾਹੀਦੇ, ਉਹ ਉਹਨਾਂ ਸਾਡੇ ਹਿੰਦੁਸਤਾਨ 'ਚ ਹੀ ਬਣਾਇਆ। ਤੇ ਜਦੋਂ ਇਹ ਗਬੇੜਾਂ ਕਰਦੇ ਨੇ, ਉਦੋਂ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ, ਝੂਠ ਝੂਠ ਤੋਂ ਬਗੈਰ ਸਾਨੂੰ ਉਹਨਾਂ ਕੋਲੋਂ ਕੁਝ ਨਹੀਂ ਮਿਲਿਆ। ਉਹਦੇ ਵਿਰੋਧ 'ਚ ਆ ਕੇ ਤੇ ਆਹ ਪੰਜਾਬ ਬੰਦ ਕੀਤਾ, ਪੰਜਾਬ ਬੰਦ ਦਾ ਸੱਦਾ ਦਿੱਤਾ। ਇੰਡੀਆ ਵੀ ਤਕਰੀਬਨ ਬੰਦ ਆ, ਰੇਲਾਂ ਬੰਦ ਨੇ ਤੇ ਸਾਰਿਆਂ ਦਾ ਸਮਰਥਨ ਲੈ ਕੇ ਉਹਦੇ ਬੇਸ ਤੇ ਹੀ ਅੱਜ ਇਹ ਧਰਨਾ ਮੁਜ਼ਾਹਰਾ ਜਿਹੜਾ ਕਰ ਰਹੇ ਹਾਂ।
ਤੁਹਾਡੀ ਮੇਨ ਮੰਗ ਕੀ ਹੈ?
ਮੇਨ ਮੰਗ ਜੀ, ਪਹਿਲਾਂ 2021 'ਚ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤਿੰਨ ਕਾਨੂੰਨ ਰੱਦ ਕੀਤੇ ਆ, ਉਹ ਖੱਲੜਾ ਲੈ ਕੇ ਫਿਰ ਉਹਨੇ ਸੂਬਿਆਂ ਨੂੰ ਘੱਲਿਆ। ਜਿਹੜੇ ਭਾਰਤ ਦੇ ਵਿੱਚ ਸੂਬੇ ਆ, 40-45 ਸੂਬਿਆਂ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਚਾਹੇ ਆਪਣੀ ਆ ਚਾਹੇ ਗੱਠਜੋੜ ਆ, ਉਹਨਾਂ ਦੇ ਵਿੱਚ ਤੋਂ ਲਾਗੂ ਕਰ ਲੈਣਗੇ। ਪਹਿਲਾਂ ਇਹਨਾਂ ਸਰਕਾਰ ਨੇ 300 ਧਾਰਾ ਜੰਮੂ ਦੇ ਵਿੱਚ ਤੋੜੀ, ਉੱਥੇ ਕਾਨੂੰਨ ਲਿਆਂਦਾ ਸੀ, ਕਹਿੰਦੇ ਪੰਜਾਬ ਆ, ਇੱਥੇ ਕਾਨੂੰਨ ਨਹੀਂ ਚੱਲਣਗੇ। ਉਸ ਦਾ ਵਿਰੋਧ ਜਦੋਂ ਪੰਜਾਬ ਦੇ ਵਿੱਚ ਪੂਰੇ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਕਿ ਇਸ ਦਾ ਵਿਰੋਧ ਅੱਜ ਪੰਜਾਬ ਬੰਦ ਕੇ ਅਸੀਂ ਵਿਰੋਧ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇਹ ਜਿਹੜਾ ਕੇਂਦਰ ਸਰਕਾਰ ਨੇ ਖਰੜਾ ਤਿਆਰ ਕੀਤਾ, ਮੰਡੀ ਖਤਮ ਹੋ ਰਹੀ ਆ, ਮੰਡੀ ਦੇ ਨਾਲ ਨਾਲ 1 ਲੱਖ ਤੋਂ ਵੱਧ ਮਜ਼ਦੂਰ ਖਤਮ ਹੋ ਜਾਣਾ, ਕਿਉਂਕਿ ਮੰਡੀਆਂ ਦੇ ਵਿੱਚ ਇਹ ਮਤਾ ਲੈ ਕੇ ਆਏ ਆ ਕਿ ਮੰਡੀ ਬਿਨਾਂ ਲਾਇਸੈਂਸ ਤੋਂ ਚੱਲੂਗੀ, ਪ੍ਰਾਈਵੇਟ ਆੜ੍ਹਤੀਆ ਕੋਈ ਵੀ ਖਰੀਦ ਕਰ ਸਕਦਾ ਵਾ, ਕੋਈ ਲਾਇਸੈਂਸ ਨਹੀਂ। ਅਸੀਂ ਕਹਿਣਾ ਚਾਹੁੰਦੇ ਕਿ ਜਿਨ੍ਹਾਂ ਦੇ ਲਾਇਸੈਂਸ ਆ, ਅੱਗੇ ਤੋਂ ਉਹ ਸਾਡੀ ਲੁੱਟ ਕਰਦੇ। ਜਦੋਂ ਕਿਸੇ ਕੋਲ ਭਾਈ ਲਾਇਸੈਂਸ ਨਾ, ਤੁਸੀਂ ਮੀਡੀਆ ਜਾਣਦੇ ਜੇ, ਬਿਨਾਂ ਲਾਇਸੈਂਸ ਤੋਂ ਜਦੋਂ ਕੋਈ ਦੁਕਾਨ ਖੋਲ੍ਹਦਾ, ਫਿਰ ਜ਼ਿਆਦੀ ਲੁੱਟ ਹੋਊਗੀ। ਇਸ ਕਰਕੇ ਦੋਵਾਂ ਫੋਰਮਾਂ ਨੇ ਐਲਾਨ ਪੰਜਾਬ ਬੰਦ ਦਾ ਕੀਤਾ ਸੀ। ਪੰਜਾਬ ਦੇ ਵਿੱਚ 25 ਟ੍ਰੇਨਾਂ ਪਹਿਲਾਂ ਹੀ ਬੰਦ ਕਰ ਦਿੱਤੀਆਂ ਕੇਂਦਰ ਸਰਕਾਰ ਨੇ, ਰੇਲਵੇ ਮੰਤਰੀ ਨੇ। ਜਿਹੜੀ ਦਿੱਕਤ ਆਉਣੀ ਆ, ਉਹ ਦਿੱਕਤ ਦੀ ਜ਼ਿੰਮੇਵਾਰ ਸੈਂਟਰ ਦੀ ਸਰਕਾਰ, ਪੰਜਾਬ ਸਰਕਾਰ ਆ, ਜਿਨ੍ਹਾਂ ਨੇ ਗੱਲ ਨਹੀਂ ਕੀਤੀ। ਜਗਦੀਸ਼ ਸਿੰਘ ਜੀ ਡੱਲੇਵਾਲ ਅੱਜ ਚੌਥੇ ਦਿਨ ਤੇ ਮਰਨ ਵਰਤ ਤੇ ਚਲੇ ਗਿਆ ਵਾ। ਕੈਂਸਰ ਦੇ ਮਰੀਜ਼ ਆ, 80 ਸਾਲਾਂ ਦੇ ਬਜ਼ੁਰਗ ਆ, ਕੋਈ ਆਪਣੀ ਖਾਤਰ ਨਹੀਂ ਬੈਠੇ, ਉਹ ਪੂਰੇ ਭਾਰਤ ਦੇ ਕਿਸਾਨਾਂ ਲਈ ਬੈਠੇ ਆ ਜੀ। ਰਾਤੀਂ ਵੀ ਹਰਿਆਣੇ ਵਾਲੇ ਪਾਸਿਓਂ 200 ਗੱਡੀ ਚੜ੍ਹੀ ਆ, ਫਿਰ ਉਹ ਲਾਈਵ ਹੋਏ ਆ, ਲਾਈਵ ਹੋ ਕੇ ਪੰਜਾਬ ਦੇ ਲੋਕਾਂ ਨੂੰ ਜਗਾਇਆ। ਇਸ ਵਿੱਚ ਪੰਜਾਬ ਸਰਕਾਰ ਨੂੰ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ, ਭਗਵੰਤ ਮਾਨ ਜੀ, ਬੇਨਤੀ ਕਰਦੇ ਆ, ਕਿਤੇ ਭੁੱਲ ਕੇ ਇੱਕ ਗਲਤੀ ਨਾ ਕਰ ਲਿਓ, ਕਿਤੇ ਆਪਣੀ ਪੰਜਾਬ ਪੁਲਿਸ ਜਾਂ ਆਪਣੇ ਪ੍ਰਸ਼ਾਸਨ ਦੇ ਦਬਾਅ ਦੇ ਵਿੱਚ ਆ ਕੇ ਜਗਦੀਸ਼ ਸਿੰਘ ਡੱਲੇਵਾਲ ਨੂੰ ਚੁੱਕਣ ਦੀ ਗਲਤੀ ਨਾ ਕਰ ਲਿਓ। ਜੇ ਕਿਤੇ ਤੁਸੀਂ ਇਹ ਗਲਤੀ ਕਰਦੇ ਜੇ, ਫਿਰ ਪੰਜਾਬ ਇੱਕ ਦਿਨ ਲਈ ਬੰਦ ਨਹੀਂ ਹੋਊਗਾ, ਫਿਰ ਪੰਜਾਬ ਪਤਾ ਨਹੀਂ ਕਿੰਨੇ ਦਿਨ ਲਈ ਬੰਦ ਹੋਊਗਾ। ਕਿਉਂ ਪੂਰੇ ਭਾਰਤ ਦੇ ਕਿਸਾਨਾਂ ਲਈ ਮਰਨ ਵਰਤਨ ਤੇ ਬੈਠਾ, ਦੂਸਰੇ ਪਾਸੇ ਸੁਪਰੀਮ ਕੋਰਟ ਦਾ ਸਤਿਕਾਰ ਕਰਦੇ ਟਿੱਪਣੀ ਕਰਦੀ ਆ ਕਿ ਕਿਸਾਨ ਜਥੇਬੰਦੀਆਂ ਦਾ ਇਲਾਜ ਨਹੀਂ ਕਰਾਉਣਾ ਚਾਹੁੰਦੇ। ਅਸੀਂ ਕਹਿੰਦੇ ਜੇ ਸੁਪਰੀਮ ਕੋਰਟ ਐਡੀ ਜਗਦੀਸ਼ ਸਿੰਘ ਡੱਲੇਵਾਲ ਨੂੰ ਹਮਦਰਦੀ ਰੱਖਦੀ ਆ ਭਾਈ, ਤੇ ਫਿਰ ਸੁਪਰੀਮ ਕੋਰਟ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰ ਸਕਦੀ ਆ ਕਿ ਪ੍ਰਧਾਨ ਮੰਤਰੀ ਜੀ, ਜਾ ਕੇ ਕਿਸਾਨਾਂ ਦੇ, ਮਜ਼ਦੂਰਾਂ ਦੇ ਮਸਲੇ ਹੱਲ ਕਰੋ। ਅਸੀਂ ਬੇਨਤੀ ਕਰਨੇ ਕਿ ਓਨਾ ਤੱਕ ਮਸਲਾ ਸਾਡਾ ਹੱਲ ਨਹੀਂ ਹੁੰਦਾ, ਜਿੰਨਾ ਤੱਕ ਦੇਸ਼ ਦੇ ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਮੀਟਿੰਗ 'ਚ ਨਹੀਂ ਬਹਿੰਦੇ, ਓਨਾ ਤੱਕ ਸਾਡੇ ਕੋਈ ਮਸਲੇ ਹੱਲ ਨਹੀਂ ਜੀ ਹੁੰਦੇ।